ਬਲਾਚੌਰ ਦੇ ਨਾਲ ਲੱਗਦੇ ਨੀਲੋਵਾੜੇ ਵਿਖੇ ਬੀਤੀ ਰਾਤ ਇੱਕ ਬਜ਼ੁਰਗ ਵਿਅਕਤੀ ਨੂੰ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ ਅਤੇ ਜਦੋਂ ਉਸ ਬਜ਼ੁਰਗ ਵਿਅਕਤੀ ਨੂੰ ਇਲਾਜ ਲਈ ਬਲਾਚੌਰ ਹਸਪਤਾਲ ਲਿਜਾਇਆ ਗਿਆ ਤਾਂ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਹੀ ਹਮਲਾਵਰਾਂ ਦੇ ਵੱਲੋਂ ਸ਼ਰੇਆਮ ਡਾਕਟਰਾਂ ਦੇ ਸਾਹਮਣੇ ਪੀੜਤ ਬਜ਼ੁਰਗ ਤੇ ਤੇਜ਼ਧਾਰ ਹਥਿਆਰਾਂ ਨਾਲ ਦੁਬਾਰਾ ਹਮਲਾ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਇੱਕ ਬਜ਼ੁਰਗ ਤੇ ਔਰਤ ਤੇ ਵੀ ਹਮਲਾ ਕੀਤਾ ਗਿਆ। ਇਸ ਮੌਕੇ ਡਾਕਟਰਾਂ ਨੇ ਆਪਣੇ ਆਪ ਨੂੰ ਅੰਦਰ ਬੰਦ ਕਰਕੇ ਆਪਣੀ ਜਾਨ ਬਚਾਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸੀਨੀਅਰ ਮੈਡੀਕਲ ਅਫਸਰ ਡਾਕਟਰ ਕੁਲਵਿੰਦਰ ਮਾਨ ਨੇ ਦੱਸਿਆ ਕਿ ਡਾਕਟਰਾਂ ਦੀ ਸੁਰੱਖਿਆ ਰੱਬ ਦੇ ਹਵਾਲੇ ਹੈ। ਉਹਨਾਂ ਕਿਹਾ ਕਿ ਬੀਤੀ ਰਾਤ ਸਿਵਲ ਹਸਪਤਾਲ ਬਲਾਚੌਰ ਦੇ ਵਿੱਚ ਇਸ ਤਰ੍ਹਾਂ ਨਾਲ ਹਮਲਾਵਰਾਂ ਨੇ ਹਮਲਾ ਕਰ ਦਿੱਤਾ, ਜਿਵੇਂ ਉਹਨਾਂ ਨੂੰ ਪੁਲਿਸ ਦਾ ਕੋਈ ਡਰ ਹੀ ਨਹੀਂ ਹੈ ਅਤੇ ਉਹਨਾਂ ਨੇ ਦੱਸਿਆ ਕਿ ਡਾਕਟਰਾਂ ਨੇ, ਨਰਸਾਂ ਨੇ ਆਪਣੇ ਆਪ ਨੂੰ ਕਮਰੇ ਅੰਦਰ ਬੰਦ ਕਰਕੇ ਆਪਣੀ ਜਾਨ ਬਚਾਈ। ਉਹਨਾਂ ਨੇ ਸੰਬੰਧਿਤ ਮਹਿਕਮੇ ਨੂੰ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਕਿ ਡਾਕਟਰਾਂ ਦੀ ਸੁਰੱਖਿਆ ਵੱਲ ਵੀ ਧਿਆਨ ਦਿੱਤਾ ਜਾਵੇ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ ਹਰ।
ਇਹ ਕਿੰਨੇ ਕੁ ਜਣੇ ਸੀਗੇ ਜਿਹੜੇ ਕੁੱਟਮਾਰ ਕੀਤੀ ਹੈ ਤੁਹਾਡੀ ਜਿਸ ਵੇਲੇ ਹਸਪਤਾਲ ਦੇ ਵਿੱਚ ਆ ਸਿਰ ਦੇ ਵਿੱਚ ਸੱਟ ਦੱਸ ਰਹੇ ਆ, ਬਾਅਦ ਵਿੱਚ?
ਉਹ ਨਹੀਂ ਜੀ ਕਿਹੜਾ ਹੋਈ ਕਿੰਨੇ ਦੇ ਹੋਣਗੇ ਘੱਟੋ ਘੱਟ 20-25 ਤੇ ਘੱਟ ਨਹੀਂ ਹੋਏ, ਵੱਧੇ ਹੋਣਗੇ।
ਗਿਣਤੀ ਨਹੀਂ ਸੀ ਕੋਈ ਵੀ। ਕੀ ਕਹਿਣਾ ਚਾਹੁੰਦੇ ਤੁਸੀਂ?
ਪਛਾਣੇ ਵੀ ਅਸੀਂ ਬੰਦੇ ਦੋ ਕੁ ਤਾਂ।
ਦੋ ਕੁ ਬੰਦੇ ਪਛਾਣ ਹੋਏ ਆ।
ਹਾਂਜੀ।
ਤੇ ਧਮਕੀਆਂ ਵੀ ਦਿੰਦੇ ਸੀ ਤੁਹਾਨੂੰ ਕੋਈ?
ਹਾਂਜੀ, ਧਮਕੀਆਂ ਦਿੰਦੇ, ਕਹਿੰਦੇ
ਧਮਕੀਆਂ ਦਿੰਦੇ, ਕਹਿੰਦੇ ਫੇਰ ਵੀ ਜਾਨ ਤੋਂ ਮਾਰਾਂਗੇ
ਅੱਛਾ, ਜਿੱਥੇ ਵੀ ਤੁਸੀਂ ਚਲੇ ਗਏ, ਜਿੱਥੇ ਵੀ ਐਡਮਿਟ ਹੋਏ, ਤਾਂ ਤੁਹਾਡੇ ਨਾਲ ਉੱਥੇ ਵੀ ਜਾ ਕੇ ਇੱਦਾਂ ਹੀ ਕਰਾਂਗੇ?
ਅਸੀਂ ਪਿੰਡ ਵੀ। ਹਾਂਜੀ, ਕਹਿੰਦੇ ਤੁਸੀਂ ਇੱਕ ਵਾਰ ਬਾਹਰ ਨਿਕਲੋ ਹੋਸਪਿਟਲ ਤੋਂ, ਘਰ ਵੀ ਚੱਲੋ ਤੁਸੀਂ, ਨੀਲੇ ਵਾਲੇ ਵੀ ਤੁਹਾਨੂੰ
ਹੂੰ।
ਤੁਹਾਨੂੰ ਛੱਡਾਂਗੇ ਜੀ।
ਦੇਖਾਂਗੇ।
ਹਾਂਜੀ ਡਾਕਟਰ ਸਾਹਿਬ, ਇੱਕ ਰਾਤ ਜਿਹੜਾ ਮਾਮਲਾ ਸਾਹਮਣੇ ਆਇਆ ਸੀਗਾ, ਸੁਰੱਖਿਆ ਜਿਹੜੀ ਹੈਗੀ ਆ ਹਸਪਤਾਲ ਦੀ ਬਿਲਕੁਲ ਨਹੀਂ ਰਹੀ ਆ। ਹਮਲਾਵਰ ਆਏ ਔਰ ਆਪਰੇਸ਼ਨ ਥੀਏਟਰ ਜਿਹੜਾ ਹੈਗਾ ਐਮਰਜੈਂਸੀ 'ਚ, ਉਹਦੇ ਵਿੱਚ ਆ ਕੇ ਹਮਲਾ ਕੀਤਾ ਮਰੀਜ਼ਾਂ ਦੇ ਉੱਤੇ। ਕੀ ਕਹਿਣਾ ਚਾਹੁੰਦੇ ਜੀ ਉੱਤੇ?
ਸਰ ਜੀ, ਕੱਲ੍ਹ ਰਾਤੀ 9:30 ਵਜੇ ਦੇ ਕਰੀਬ ਪਿੰਡ ਨੀਲੇਵਾਲ ਦੇ ਦੋ ਪਾਰਟੀਆਂ ਆਈਆਂ ਸੀਗੀਆਂ। ਇੱਕ ਪਾਰਟੀ ਪਹਿਲਾਂ ਆਈ ਲੜਾਈ ਵਾਲੀ, ਦੂਸਰੀ ਪਾਰਟੀ ਉਹ ਤੋਂ ਬਾਅਦ 'ਚ ਆਈ ਹੈ। ਪਹਿਲੀ ਪਾਰਟੀ ਦਾ ਇਲਾਜ ਹੋ ਚੁੱਕਿਆ ਸੀ। ਜਦੋਂ ਦੂਜੀ ਪਾਰਟੀ ਦਾ ਇਲਾਜ ਆਪਰੇਸ਼ਨ ਥੀਏਟਰ ਚੱਲਦਾ ਸੀ ਤਾਂ ਪਹਿਲੀ ਪਾਰਟੀ ਦੇ ਕੁਛ ਹਮਲਾਵਰਾਂ, ਉਹਨਾਂ ਦੇ ਜਿਹੜੇ ਫਾਇਰ ਕੀਤੇ ਹੋ ਗਏ, ਉਹਨਾਂ ਨੇ ਆ ਕੇ ਦੂਸਰੀ ਪਾਰਟੀ 'ਤੇ ਹਮਲਾ ਕਰ ਦਿੱਤਾ। ਇਹਦੇ ਸੰਬੰਧ 'ਚ ਮੈਂ ਪਹਿਲਾਂ ਵੀ ਸਰਕਾਰ ਨੂੰ, SSP ਸਾਹਿਬ ਨੂੰ ਅਤੇ DSP ਸਾਹਿਬ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੇ SDH Balachaur ਵਿਖੇ ਪੁਲਿਸ ਚੌਂਕੀ ਪੱਕੇ ਤੌਰ 'ਤੇ ਬਣਾ ਦਿੱਤੀ ਜਾਵੇ, ਦੋ ਮੁਲਾਜ਼ਮ ਜਿਹੜੇ ਸਪੈਸ਼ਲੀ ਰਾਤ ਦੀ ਡਿਊਟੀ 'ਤੇ ਕੋਈ ਸੁਰੱਖਿਅਤ ਨਹੀਂ ਹੁੰਦਾ, ਲਗਾ ਦਿੱਤੀ ਜਾਵੇ, ਪਰ ਹਾਲੇ ਤੱਕ ਕੋਈ ਇਸ ਸੰਬੰਧੀ ਕਾਰਵਾਈ ਨਹੀਂ ਕੀਤੀ ਗਈ।
ਇਹ ਵੀ ਪਤਾ ਲੱਗਿਆ ਕਿ ਜਿਹੜੇ ਮਰੀਜ਼ਾਂ ਦਾ ਇਲਾਜ ਚੱਲ ਰਿਹਾ ਸੀ, ਉਸ ਵੇਲੇ ਜਿਸ ਵੇਲੇ ਹਮਲਾ ਹੋਇਆ ਤਾਂ ਡਾਕਟਰ ਤੇ ਸਟਾਫ ਜਿਹੜਾ ਨਰਸ ਸੀਗੀਆਂ, ਉਹਨਾਂ ਨੇ ਆਪਣੀ ਜਾਨ ਬਚਾਈ ਆ ਕਮਰੇ 'ਚ ਬੰਦ ਹੋ ਕੇ।
20 ਤੋਂ 25 ਬੰਦੇ ਆਏ ਸੀਗੇ ਜੀ। ਡਾਕਟਰ ਸਾਹਿਬ ਦਾ ਫੋਨ ਆਇਆ ਵੀ ਇਹ ਆਪਸ 'ਚ ਇਹਨਾਂ ਦੀ ਲੜਾਈ ਹੋ ਗਈ ਹੈ, ਤੁਸੀਂ ਫਟਾਫਟ ਆ ਜਾਓ ਤੇ ਫੋਨ ਕਰੋ। ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਸੇਫ ਰੱਖੋ ਤਾਂ ਕਿ ਤੁਹਾਡੇ 'ਤੇ ਨਾ ਕੋਈ ਹਮਲਾ ਕਰ ਦੇਵੇ। ਡਾਕਟਰ ਸਾਹਿਬ ਨੇ ਆਪਣੇ ਕਮਰੇ 'ਚ 25 ਨੰਬਰ 'ਚ ਕੁੰਡੀ ਲਾ ਕੇ ਜਾਨ ਬਚਾਈ ਹੈ ਤੇ ਸਟਾਫ ਨਰਸ ਜਿਹੜੀ ਡਿਊਟੀ ਸੀ, ਉਹਨੇ 24 ਨੰਬਰ 'ਚ ਕੁੰਡੀ ਲਾ ਕੇ ਜਾਨ ਬਚਾਈ।
ਜਿਹੜੇ ਉਹਨਾਂ ਦੇ ਜਿਨ੍ਹਾਂ ਤੇ ਹਮਲਾ ਹੋਇਆ, ਉਹਨਾਂ ਦੀ ਹਾਲਾਤ ਕਿੱਦਾਂ ਹੈ ਜੀ? ਉਹ ਕਿੱਥੇ ਹੁਣ ਇਸ ਵੇਲੇ ਜੇਰੇ ਇਲਾਜ ਕਿੱਥੇ ਹੈ?
ਉਹ ਜੇਰੇ ਇਲਾਜ ਅਸੀਂ ਉਹਨਾਂ ਦਾ ਪਰਚਾ ਕੱਟ ਕੇ, ਸਟਿਚਿੰਗ ਕਰਕੇ, ਡਰੈਸਿੰਗ ਕਰਕੇ, ਅਸੀਂ ਪੁਲਿਸ ਵਾਲਿਆਂ ਦੇ ਕਹਿਣ 'ਤੇ ਵੀ ਤੇ ਆਪਣੇ ਵੱਲੋਂ ਵੀ ਇੱਕ ਦੋ ਪਾਰਟੀਆਂ ਫਿਰ ਨਾ ਦੁਬਾਰਾ ਆਪਸ 'ਚ ਲੜ ਜਾਣ, ਉਹਨਾਂ ਨੂੰ ਸਿਵਲ ਹਸਪਤਾਲ Nawanshahr ਰੈਫਰ ਕੀਤਾ ਸੀ ਤਾਂ ਕਿ ਉੱਥੇ ਸੇਫਟੀ ਰਹੇ। ਤੇ ਜਿਹੜੇ ਐਕਸਰੇ ਤੇ ਆਰਥੋ ਓਪੀਨੀਅਨ ਹੈ, ਉਹ ਬਲਾਚੌਰ ਹੀ ਅੱਜ ਹੋਣੀ ਹੈ।
ਤੇ ਇਹ ਵੀ ਪਤਾ ਲੱਗਿਆ ਕਿ ਜਿਹੜਾ Nawanshahr ਦੇ ਵਿੱਚ ਉਹਨਾਂ ਨੂੰ ਦਾਖਲ ਨਹੀਂ ਕਰ ਰਹੇ ਸੀ।
ਹਾਂਜੀ, ਅਸੀਂ 1 ਵਜੇ ਰੈਫਰ ਕਰਤੇ ਸੀ, ਪਰ ਉੱਥੇ EMO ਸਾਹਿਬ ਕਹਿੰਦੇ ਅਸੀਂ ਕਰ ਨਹੀਂ ਸਕਦੇ। ਫਿਰ ਉਹਨਾਂ ਦੇ ਉੱਚ ਅਧਿਕਾਰੀ ਆ ਜਿਹੜੇ, ਉਹ ਵੀ ਕਹਿੰਦੇ ਜੀ ਬਲਾਚੌਰ ਦਾ ਕੇਸ ਹੈ, ਕੰਟਰੋਵਰਸ਼ੀਅਲ ਕੇਸ ਹੈ, ਤੁਸੀਂ ਵਾਪਸ ਲੈ ਜਾਓ, ਅਸੀਂ ਨਹੀਂ ਕਰਦੇ। ਫਿਰ ਅਲਟੀਮੇਟਲੀ CS ਸਾਹਿਬ ਨੂੰ ਕਿਹਾ, ਉਹ ਕਹਿੰਦੇ ਮੈਂ ਕਰਵਾਉਣਾ। ਤੇ ਬੜੀ ਜੱਦੋ-ਜਹਿਦ ਨਾਲ 3 ਤੋਂ 4 ਵਜੇ ਦੇ ਵਿੱਚ ਮਰੀਜ਼ ਫਿਰ ਐਡਮਿਟ ਕੀਤੇ ਉਹਨਾਂ ਨੇ।
ਕੀ ਲੱਗਦਾ ਸਰ, ਪਿਛਲੇ ਵੀ ਗੱਲ ਕਰੀਏ, 2 ਮਹੀਨੇ ਪਹਿਲਾਂ ਤੁਸੀਂ ਵੀ ਹੈਲਥ ਡਿਪਾਰਟਮੈਂਟ ਨੂੰ ਇੱਕ ਚਿੱਠੀ ਵੀ ਲਿਖੀ ਸੀਗੀ ਤੇ ਤੁਸੀਂ ਮਿਨਿਸਟਰ ਨੂੰ ਵੀ ਕਿਹਾ ਸੀਗਾ ਕਿ ਸੁਰੱਖਿਆ ਨੂੰ ਲੈ ਕੇ ਸਾਡੇ ਅਰੇਂਜਮੈਂਟ ਕੀਤੇ ਜਾਣ, ਤੇ ਪਰ ਹਜੇ ਤੱਕ ਵੀ ਦੇਖਣ ਵਿੱਚ ਆਇਆ ਕਿ ਸੁਰੱਖਿਆ ਦੇ ਕੋਈ ਅਰੇਂਜਮੈਂਟ ਨਹੀਂ ਹੈਗੇ।
ਦੇਖੋ ਜੀ, ਸਾਡੇ ਡਾਕਟਰਸ ਤੇ ਹਸਪੀਟਲ ਦੀ ਬਿਲਡਿੰਗਸ ਤੇ ਬਹੁਤ ਇਹ ਪਿਛਲੇ ਦਿਨਾਂ 'ਚ ਪਹਿਲਾਂ ਡੇਰਾਬੱਸੀ, ਫਿਰ ਗੁਰਦਾਸਪੁਰ ਤੇ ਰਾਤੀ ਬਲਾਚੌਰ ਉਹਨਾਂ ਨੇ ਹਮਲਾਵਰਾਂ ਨੇ ਹਮਲਾ ਕੀਤਾ। ਤੇ ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਸਿਵਲ ਹਸਪਤਾਲ ਬਲਾਚੌਰ ਵਿਖੇ ਨੇ, ਪੱਕੀ ਚੌਂਕੀ ਤੈਨਾਤ ਕਰ ਦਿੱਤੀ ਜਾਵੇ ਤਾਂ ਕਿ ਜਿਹੜੇ ਸਾਡੇ ਸਟਾਫ ਮੈਂਬਰ ਆ ਤੇ ਡਿਊਟੀ ਦੇ ਦੌਰਾਨ ਜਿਹੜੇ ਮਰੀਜ਼ ਆ, ਉਹ ਸੇਫ ਰਹਿਣ।
ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਡਾਕਟਰ ਸਾਹਿਬ ਨਾਲ ਵੀ ਛੇੜਛਾੜ ਦਾ ਮਾਮਲਾ ਆਇਆ ਸੀਗਾ ਵੀ ਉਸ ਤੋਂ ਬਾਅਦ ਇੱਕ ਲੜਾਈ ਦੇ ਮਾਮਲੇ ਦੇ ਵਿੱਚ ਵੀ ਇਸੇ ਜਗ੍ਹਾ ਤੇ ਆ ਕੇ ਕੁੱਟਮਾਰ ਹੋਈ ਸੀ। ਕੀ ਪੁਲਿਸ ਪ੍ਰਸ਼ਾਸਨ ਇਸ ਵੇਲੇ ਧਿਆਨ ਨਹੀਂ ਦੇ ਰਿਹਾ, ਕੀ ਕਰ ਰਿਹਾ ਜੀ?
ਉਸ ਵੇਲੇ ਵੀ ਜਦੋਂ ਲੇਡੀ ਡਾਕਟਰ ਨਾਲ ਕਿਸੇ ਨੇ ਬਦਤਮੀਜ਼ੀ ਕੀਤੀ ਸੀ, ਕੋਰਟ ਸੈਂਟਰ ਦਾ ਪੇਸ਼ੈਂਟ ਸੀਗਾ, ਉਹਨੇ ਆ ਕੇ ਮਿਸਬਿਹੇਵ ਕੀਤਾ ਇੱਕ ਵਾਰੀ, ਦੋ ਵਾਰੀ, ਇੱਕ ਵਾਰੀ ਉਹਨੂੰ ਸਮਝਾਤਾ ਮਾਨਯੋਗ SHO ਸਾਹਿਬ ਨੇ। ਉਹ ਤੋਂ ਬਾਅਦ ਫਿਰ ਦੁਬਾਰਾ ਅਸੀਂ ਫਿਰ ਪਰਚਾ ਹੀ ਸਾਨੂੰ ਕਰਵਾਉਣਾ ਪਿਆ ਵੀ ਕਿਉਂਕਿ ਉਹ ਤੋਂ ਚੰਗਾ ਚਾਰਾ ਕੋਈ ਨਹੀਂ ਸੀ। ਤੇ ਜਿਹੜਾ ਦੂਸਰਾ ਕੇਸ ਸੀਗਾ, ਉਹ ਵੀ ਆ ਕੇ ਇੱਕ ਪਾਰਟੀ ਨੇ ਅੰਦਰ ਹੀ ਧੱਕਾ ਮੁੱਕੀ ਕੀਤੀ, ਲੜਾਈ ਕੀਤੀ। ਅਸੀਂ ਫੇਰ ਲਿਖਿਆ ਕਿ ਸਾਨੂੰ ਜੀ ਇੱਥੇ ਸਿਕਿਉਰਿਟੀ ਅਰੇਂਜਮੈਂਟ ਕਰ ਦਿੱਤਾ ਜਾਵੇ, ਪਰ ਹਾਲੇ ਤੱਕ ਕੋਈ ਕੀਤਾ ਨਹੀਂ ਗਿਆ।
ਵੱਖ-ਵੱਖ ਸ਼ਹਿਰਾਂ ਦੇ ਵਿੱਚ ਡਾਕਟਰਾਂ ਦੇ ਉੱਤੇ ਹਮਲਾ ਵੀ ਹੋ ਰਿਹਾ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਮਰੀਜ਼ਾਂ ਦਾ ਇਲਾਜ ਸਵੇਰੇ ਵੇਲੇ, ਸ਼ਾਮ ਵੇਲੇ, ਰਾਤ ਵੇਲੇ ਆਪਣੇ ਮਨ ਦੀ ਸ਼ਾਂਤੀ ਨਾਲ ਤਾਂ ਹੀ ਕਰ ਸਕਦੇ ਹਾਂ ਜੇ ਸਾਡੀ ਸੇਫਟੀ ਹੋਵੇ। ਅਤੇ ਮੈਂ ਇਹੀ ਚਾਹੁੰਦਾ, ਉੱਚ ਅਧਿਕਾਰੀਆਂ ਤੋਂ, ਸਰਕਾਰ ਤੋਂ ਵੀ ਇਹੀ ਮੰਗ ਕਰਦਾ ਕਿ ਜਿਹੜੀ ਸਿਕਿਉਰਿਟੀ ਹੈ ਇਹਨੂੰ ਪੱਕੇ ਤੌਰ 'ਤੇ ਲਗਾ ਦਿੱਤੀ ਜਾਵੇ।
ਜੀ ਸਰ, ਜਿਹੜਾ ਪਰਸੋਂ ਇੱਕ ਹਸਪੀਟਲ ਦੇ ਵਿੱਚ ਝਗੜਾ ਹੋਇਆ ਸੀਗਾ ਤੇ ਨੀਲੇਵਾੜੇ ਵਿੱਚ ਵੀ ਝਗੜਾ ਹੋਇਆ ਸੀਗਾ, ਉਸ ਸੰਬੰਧੀ ਜਾਣਕਾਰੀ ਦਿਓ, ਕੀ ਮੈਟਰ ਕਿਆ ਸੀਗਾ?
ਇਹ 15 ਤਰੀਕ ਨੂੰ ਸ਼ਾਮ ਨੂੰ ਨੀਲੇਵਾੜਾ ਪਿੰਡ ਹੈਗਾ ਸਾਡੇ ਖਾਟਕੜ ਥਾਣੇ ਦੇ ਵਿੱਚ ਹੈਗਾ। ਉੱਥੇ ਦੋ ਪਰਿਵਾਰਾਂ ਦੇ ਵਿੱਚ ਨਾ ਰਸਤੇ ਨੂੰ ਲੈ ਕੇ ਥੋੜ੍ਹਾ ਝਗੜਾ ਹੋ ਗਿਆ ਸੀ, ਜਿਹਦੇ ਵਿੱਚ ਸੱਟਾਂ ਲੱਗਣ ਕਾਰਨ ਇੱਕ ਪਰਿਵਾਰ ਜਿਹੜਾ ਹੈਗਾ ਬਲਾਚੌਰ ਆ ਕੇ ਹਸਪੀਟਲ ਐਡਮਿਟ ਹੋ ਗਿਆ ਸੀ। ਅਤੇ ਜਦੋਂ ਦੂਸਰਾ ਪਰਿਵਾਰ ਵੀ ਐਡਮਿਟ ਹੋਣ ਆਇਆ ਤਾਂ ਇਹਨਾਂ ਦਾ ਉੱਥੇ ਆਪਸ 'ਚ ਕਾਫੀ ਤਕਰਾਰਬਾਜ਼ੀ ਹੋ ਗਈ ਅਤੇ ਡਾਕਟਰ ਸਾਹਿਬ ਨਾਲ ਵੀ ਥੋੜ੍ਹਾ ਮਿਸਬੀਹੇਵ ਇਹਨਾਂ ਨੇ ਇੱਕ ਪਾਰਟੀ ਨੇ ਕਰਿਆ। ਅਤੇ ਜਦੋਂ ਸਾਡੇ SHO city ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਬੜੀ ਮੁਸਤੈਦੀ ਦਿਖਾਉਂਦੇ ਹੋਏ ਫੌਰਨ ਮਤਲਬ ਉੱਥੇ ਪਹੁੰਚ ਕੇ ਤਕਰਾਰਬਾਜ਼ੀ ਨੂੰ ਰੋਕਿਆ ਅਤੇ ਤਕਰਾਰਬਾਜ਼ੀ ਰੋਕਣ ਤੋਂ ਬਾਅਦ ਜਿਹੜੀ ਇੱਕ ਦੂਜੀ ਪਾਰਟੀ ਧਿਰ ਹੈਗੀ ਹੈ, ਉਹਨੂੰ ਡਾਕਟਰ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਨਵੇਂ ਸ਼ਹਿਰ ਹਸਪੀਟਲ ਦਾ ਜਿਹੜਾ ਰੈਫਰ ਕਰਾ ਤਾ। ਮਤਲਬ SHO ਦੀ ਸੂਝ-ਬੂਝ ਕਾਰਨ ਜਿਹੜਾ ਕਾਫੀ ਵੱਡਾ ਨੁਕਸਾਨ ਹੋ ਸਕਦਾ ਸੀ, ਉਹ ਬਚਾਅ ਹੋ ਗਿਆ SHO ਦੀ ਸੂਝ-ਬੂਝ ਕਰਕੇ।
ਕੀ ਲੱਗਦਾ, ਆਮ ਦੇਖਣ ਵਿੱਚ ਆਇਆ ਕਿ ਲੜਾਈ ਝਗੜੇ ਵੱਧ ਗਏ ਆ, ਪਰ ਪੁਲਿਸ, ਤੁਸੀਂ ਦੱਸਿਆ ਕਿ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਉਹਨਾਂ ਨੂੰ Nawanshahr ਰੈਫਰ ਕਰ ਦਿੱਤਾ ਗਿਆ ਤਾਂ ਜੋ ਇੱਥੇ ਕੋਈ ਉਹਨਾਂ ਨੂੰ ਖਤਰਾ ਨਾ ਹੋਵੇ। ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪੇਸ਼ੈਂਸ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਰਹੇ ਨਹੀਂ ਹੈ, ਮਾੜੀ ਜਿਹੀ ਗੱਲ ਪਿੱਛੋਂ ਹੀ ਲੜਾਈ ਝਗੜਾ ਹੋ ਜਾਂਦਾ?
ਬਿਲਕੁਲ, ਪੇਸ਼ੈਂਸ ਦੀ ਕਮੀ ਹੀ ਹੈਗੀ ਹੈ। ਛੋਟੀਆਂ ਮੋਟੀਆਂ ਗੱਲਾਂ ਨੇ, ਜਗ੍ਹਾ ਨੇ ਉੱਥੇ ਹੀ ਰਹਿ ਜਾਣਾ, ਠੀਕ ਹੈ ਨਾ? ਅਤੇ ਜਿੰਨਾ ਹੋ ਸਕੇ ਪੇਸ਼ੈਂਸ ਰੱਖਣੀ ਚਾਹੀਦੀ।
ਕੀ ਹੁਣ ਇਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ ਜੀ?
ਨਹੀਂ, ਹਾਲੇ ਅਰੈਸਟ ਨਹੀਂ ਪਈ ਹੈਗੀ, ਰੇਡਸ ਚੱਲ ਰਹੀਆਂ ਨੇ।